ਇੱਕ ਗੁਰੂ ਘਰ 'ਚ ਅਸੀਂ ਅਖੰਡ ਪਾਠ ਸਾਹਿਬ ਦੇ ਪਾਠ ਰੱਖੇ ਸੀ, ਉੱਥੇ ਜਾਣਾ ਸੀ ਤੇ ਸਾਨੂੰ ਉੱਥੇ ਡਿਟੇਨ ਕੀਤਾ ਗਿਆ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਕੇਜਰੀਵਾਲ ਦੀ?
ਇੱਕ ਪਾਸੇ ਬਿਕਰਮ ਮਜੀਠੀਆ ਦੀ ਅਦਾਲਤ ਦੇ ਵਿੱਚ ਅੱਜ ਪੇਸ਼ੀ ਹੋਣੀ ਸੀ ਤੇ ਦੂਜੇ ਪਾਸੇ ਸੁਖਬੀਰ ਬਾਦਲ ਦੇ ਵੱਲੋਂ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਵਿਖੇ ਅਕਾਲੀ ਵਰਕਰਾਂ ਦਾ ਇਕੱਠ ਸੱਦਿਆ ਗਿਆ ਸੀ, ਜਿਸ ਤੋਂ ਬਾਅਦ ਮਾਹੌਲ ਤਣਾਅਪੂਰਨ ਹੋ ਗਿਆ ਤੇ ਪੁਲਿਸ ਨੇ ਸੁਖਬੀਰ ਬਾਦਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ।
ਆ ਸਾਰਾ ਕੁਝ ਕੇਜਰੀਵਾਲ ਕਰ ਰਿਹਾ ਹੈ। ਕੇਜਰੀਵਾਲ ਨੇ Punjab ਦੇ ਉੱਤੇ ਕਬਜ਼ਾ ਪੱਕਾ ਕਰ ਲਿਆ। ਹੁਣ ਸਾਰੀ ਸਰਕਾਰ, ਸਾਰੀ ਪੁਲਿਸ, ਸਾਰੀ ਸਿਵਲ ਐਡਮਿਨਿਸਟ੍ਰੇਸ਼ਨ ਹੁਣ ਕੇਜਰੀਵਾਲ ਦੇ ਕੰਟਰੋਲ 'ਚ ਆ ਗਈ ਹੈ।
ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਹਿ ਰਹੇ ਕਿ ਅਕਾਲੀ ਆਗੂਆਂ ਨੂੰ ਡਿਟੇਨ ਦੇ ਵਿੱਚ ਕੀਤਾ ਗਿਆ ਕਿ ਲਾਅ ਐਂਡ ਆਰਡਰ the.
ਕੋਈ ਲਾਅ ਐਂਡ Order, Akali ਕਿਤੇ ਲਾਅ ਐਂਡ ਆਰਡਰ ਖਰਾਬ ਨਹੀਂ ਕਰਦੇ। ਅਕਾਲੀ ਤਾਂ ਅਮਨ ਸ਼ਾਂਤੀ ਦੇ ਤੇ ਮੇਨ ਆਰਕੀਟੈਕਟ ਹੈ। ਆ ਇੱਕ ਡਰਾਮਾ ਹੈ ਕੇਜਰੀਵਾਲ ਦਾ, ਕਿਉਂਕਿ ਕੇਜਰੀਵਾਲ ਸੋਚਦਾ ਹੈ ਕਿ ਮੈਂ ਡਰਾ ਕੇ ਇਹਨਾਂ ਨੂੰ ਜੇਲ੍ਹਾਂ 'ਚ ਸਿੱਟ ਕੇ ਮੈਂ ਜਿਵੇਂ ਮਾਰਸ਼ਲ ਲਾਅ ਕਰਕੇ ਮੈਂ ਇੱਥੇ ਰੂਲ ਕਰੂੰਗਾ, ਕਿਉਂਕਿ ਹੁਣ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਰਹੀ ਹੈ ਕੇਜਰੀਵਾਲ ਦੇ। ਹੁਣ ਉਹ ਧੱਕੇ ਤੇ ਆ ਗਿਆ, ਪਰ ਉਹਨੂੰ ਐ ਨਹੀਂ ਪਤਾ ਜਿਹੜੇ ਪੰਜਾਬੀ ਹੈ, ਖਾਲਸਾ ਤੇ ਖਾਸ ਕਰਕੇ ਖਾਲਸਾ ਕੌਮ, ਜਿੰਨਾ ਜ਼ੁਲਮ ਕਰੋਗੇ ਉਨੇ ਤਗੜੇ ਹੋ ਕੇ ਮਿਲਣਗੇ। ਮੈਂ ਮੈਂ ਉਹੀ ਕਹਿ ਰਿਹਾ, ਇਹ ਗੁਰੂ ਘਰ 'ਚ ਅਸੀਂ ਅਖੰਡ ਪਾਠ ਸਾਹਿਬ ਦੇ ਪਾਠ ਰੱਖੇ ਸੀ, ਉੱਥੇ ਜਾਣਾ ਸੀ ਤੇ ਸਾਨੂੰ ਉੱਥੇ ਡਿਟੇਨ ਕੀਤਾ ਗਿਆ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਕੇਜਰੀਵਾਲ ਦੀ? ਆ ਸਾਰਾ ਕੁਝ ਕੇਜਰੀਵਾਲ ਕਰ ਰਿਹਾ ਹੈ। ਕੇਜਰੀਵਾਲ ਨੇ Punjab ਦੇ ਉੱਤੇ ਕਬਜ਼ਾ ਪੱਕਾ ਕਰ ਲਿਆ। ਹੁਣ ਸਾਰੀ ਸਰਕਾਰ, ਸਾਰੀ ਪੁਲਿਸ, ਸਾਰੀ ਸਿਵਲ ਐਡਮਿਨਿਸਟ੍ਰੇਸ਼ਨ ਹੁਣ ਕੇਜਰੀਵਾਲ ਦੇ ਕੰਟਰੋਲ 'ਚ ਆ ਗਈ ਹੈ।
ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਹਿ ਰਹੇ ਕਿ ਅਕਾਲੀ ਆਗੂਆਂ ਨੂੰ ਡਿਟੇਨ ਦੇ ਵਿੱਚ ਕੀਤਾ ਗਿਆ ਕਿ ਲਾਅ ਐਂਡ ਆਰਡਰ the.
ਕੋਈ ਲਾਅ ਐਂਡ Order, Akali ਕਿਤੇ ਲਾਅ ਐਂਡ ਆਰਡਰ ਖਰਾਬ ਨਹੀਂ ਕਰਦੇ। ਅਕਾਲੀ ਤਾਂ ਅਮਨ ਸ਼ਾਂਤੀ ਦੇ ਤੇ ਮੇਨ ਆਰਕੀਟੈਕਟ ਹੈ। ਆ ਇੱਕ ਡਰਾਮਾ ਹੈ ਕੇਜਰੀਵਾਲ ਦਾ, ਕਿਉਂਕਿ ਕੇਜਰੀਵਾਲ ਸੋਚਦਾ ਹੈ ਕਿ ਮੈਂ ਡਰਾ ਕੇ ਇਹਨਾਂ ਨੂੰ ਜੇਲ੍ਹਾਂ 'ਚ ਸਿੱਟ ਕੇ ਮੈਂ ਜਿਵੇਂ ਮਾਰਸ਼ਲ ਲਾਅ ਕਰਕੇ ਮੈਂ ਇੱਥੇ ਰੂਲ ਕਰੂੰਗਾ, ਕਿਉਂਕਿ ਹੁਣ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਰਹੀ ਹੈ ਕੇਜਰੀਵਾਲ ਦੇ। ਹੁਣ ਉਹ ਧੱਕੇ ਤੇ ਆ ਗਿਆ, ਪਰ ਉਹਨੂੰ ਐ ਨਹੀਂ ਪਤਾ ਜਿਹੜੇ ਪੰਜਾਬੀ ਹੈ, ਖਾਲਸਾ ਤੇ ਖਾਸ ਕਰਕੇ ਖਾਲਸਾ ਕੌਮ, ਜਿੰਨਾ ਜ਼ੁਲਮ ਕਰੋਗੇ ਉਨੇ ਤਗੜੇ ਹੋ ਕੇ ਮਿਲਣਗੇ। ਮੈਂ ਮੈਂ ਉਹੀ ਕਹਿ ਰਿਹਾ, ਇਹ ਗੁਰੂ ਘਰ 'ਚ ਅਸੀਂ ਅਖੰਡ ਪਾਠ ਸਾਹਿਬ ਦੇ ਪਾਠ ਰੱਖੇ ਸੀ, ਉੱਥੇ ਜਾਣਾ ਸੀ ਤੇ ਸਾਨੂੰ ਉੱਥੇ ਡਿਟੇਨ ਕੀਤਾ ਗਿਆ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਕੇਜਰੀਵਾਲ ਦੀ?